ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਇੱਕ ਅਲੱਗ ਚੀਜ਼ ਦਿਖਾਲਣ ਲੱਗੀ ਹਾਂ। ਇਹ ਮੇਰੀ ਵੀਡੀਓ ਦਾ ਕੋਈ ਕੰਟੈਂਟ ਤਾਂ ਨਹੀਂ ਹੈ, ਪਰ ਫਿਰ ਵੀ ਮੈਨੂੰ ਲੱਗਾ ਕਿ ਮੈਨੂੰ ਇਹ ਦਿਖਾਲਣੀ ਚਾਹੀਦੀ ਆ, ਕਿਉਂਕਿ ਮੈਨੂੰ ਇਹ ਗਿਫਟ ਤੋਹਫਾ ਮੈਨੂੰ ਸਫਾਈ ਦੀਵਾਲੀ ਦੀਆਂ ਸਫਾਈਆਂ ਕਰਦੀਆਂ ਤੇ ਮਿਲਿਆ। ਇਹ ਹੈ ਜੀ ਮੇਰੀ ਪੜਨਾਨੀ ਦੀ ਹੱਥੀਂ ਕੱਢੀ ਹੋਈ ਫੁਲਕਾਰੀ। ਦੇਖੋ, ਮੇਰੀ ਪੜਨਾਨੀ, ਜਿਹੜੀ ਮੇਰੀ ਨਾਨੀ ਸੀ, ਉਹ ਵੀ ਕਹਿੰਦੇ ਕਿ ਸਾਡੀ ਮੰਮੀ ਨੂੰ ਜਨਮ ਦੇਣ ਤੋਂ ਬਾਅਦ ਜਲਦੀ ਮੁੱਕ ਗਈ ਸੀ। ਦੇਖੋ ਹੱਥੀਂ ਕੱਢੀ ਹੋਈ, ਦੇਖੋ ਕਿੰਨੀ ਬਰੀਕੀ। ਦੇਖੋ ਇਹਦੀ ਸਾਈਡ ਕਾਫੀ ਬਿਰਧ ਜਿਹੀ ਹੋ ਚੁੱਕਾ ਕੱਪੜਾ। ਇਹ ਦੇਖੋ, ਤੁਹਾਨੂੰ ਮੈਂ ਖੋਲ ਕੇ ਦਿਖਾਲਦੀ। ਉਹ ਪੁਰਾਣੀ ਵਿਰਾਸਤ ਦੇਖੋ ਸਾਡੀ। ਆ ਦੇਖੋ ਕਿੱਦਾਂ ਵਿੱਚੋਂ ਬਿਰਧ ਹੋ ਗਿਆ ਇਹ, ਪਰ ਫਿਰ ਵੀ ਬੜੀ ਖੁਸ਼ੀ ਹੋਈ ਦੇਖ ਕੇ ਮੈਨੂੰ ਇਹ ਚੀਜ਼। ਇੱਕ ਤੁਹਾਨੂੰ ਹੋਰ ਚੀਜ਼ ਦਿਖਾਲਦੀ ਆ। ਇਹ ਇਹ ਦੇਖੋ, ਇਹ ਮੇਰੀ ਮਾਂ ਦੀਆਂ ਹੱਥ ਦੇ ਕੱਢੇ ਹੋਏ ਅੰਗੀਠੀ ਪੋਸ਼। ਦੇਖੋ ਬੈਕ ਸਾਈਡ, ਦੇਖੋ ਦੇਖੋ ਝੋਲੇ ਮੇਰੀ ਮਾਂ ਦੇ ਹੱਥ ਦੇ ਕੱਢੇ ਹੋਏ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਲਦੀ ਆ। ਦੇਖੋ ਸਾਡੇ ਘਰ ਜੀ ਪੁਰਾਣੇ ਸੰਦੂਕ, ਇਹ ਸਾਡੀ ਮਾਂ ਦਾ ਸੰਦੂਕ ਆ, ਅਸੀਂ ਇਹਨੂੰ ਯੂਜ਼ ਵੀ ਕਰਦੇ ਆ। ਇਹ ਸਾਡੀ ਮਾਂ ਦੇ ਦਾਜ ਵਿੱਚ ਆਇਆ ਹੋਇਆ ਸੰਦੂਕ। ਤੇ ਇੱਕ ਤੁਹਾਨੂੰ ਹੋਰ ਦਿਖਾਲਦੀ ਆ, ਇਹ ਵਾਲਾ ਸੰਦੂਕ, ਇਹ ਮੇਰੀ ਦਾਦੀ ਦਾ ਸੰਦੂਕ ਆ ਜੀ। ਮੇਰੀ ਦਾਦੀ, ਹੁਣ ਤੁਸੀਂ ਹਿਸਾਬ ਲਾ ਸਕਦੇ ਆ ਵੀ ਕਿੰਨਾ ਪੁਰਾਣਾ ਹੋਊਗਾ। ਆਹ ਦੇਖੋ, ਇਹਦੇ ਉੱਪਰ ਪਿੱਤਲ ਦਾ ਕੀਤਾ ਹੋਇਆ ਆ ਪੂਰਾ। ਤਕਰੀਬਨ ਮੈਨੂੰ ਲੱਗਦਾ ਵੀ ਇਹ ਦੋ ਢਾਈ ਸੌ ਸਾਲ ਪੁਰਾਣਾ, ਦੋ ਦੋ ਸੌ ਸਾਲ ਪੁਰਾਣਾ ਤਾਂ ਜ਼ਰੂਰ ਹੋਊਗਾ। ਦੇਖੋ ਜੀ, ਅਸੀਂ ਇਹਨੂੰ ਯੂਜ਼ ਕਰਦੇ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਧੰਨਵਾਦ ਜੀ ਸਾਰਿਆਂ।